ਸਤਿ ਸ਼੍ਰੀ ਅਕਾਲ, Canada News ਬੁਲੇਟਿਨ ਵੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ simranjitkaurgill। ਖਬਰਾਂ ਦੀ ਸ਼ੁਰੂਆਤ ਤੋਂ ਪਹਿਲਾਂ ਨਜ਼ਰ ਮਾਰਦੇ ਹਾਂ ਮੁੱਖ ਹੈਡਲਾਈਨਸ ਤੇ। ਫੋਰਡ ਸਰਕਾਰ ਨੇ ਰੱਖੀਆਂ ਮੰਗਾਂ, ਜ਼ਮਾਨਤ ਤੇ ਸਜ਼ਾ ਸੁਧਾਰ ਦੀ ਕੀਤੀ appeal. Federal hotel funding programme ਖਤਮ, ਰੈਫਿਊਜੀਆਂ ਦੇ ਲਈ ਬਿਪਤਾ ਸ਼ੁਰੂ। ਸਿੱਖ ਕਾਰਕੁਨ ਤੇ ਹਥਿਆਰਾਂ ਦਾ ਦੋਸ਼, ਗੋਸਲ ਨੂੰ ਪੁਲਿਸ ਨੇ ਕੀਤਾ ਗ੍ਰਿਫਤਾਰ। ਭਾਰਤ ਮੁਤਾਬਿਕ ਕੈਨੇਡਾ ਦੇ ਨਾਲ ਸ਼ੁਰੂ ਹੋ ਗਈ ਹੈ ਗੱਲਬਾਤ, ਕੈਨੇਡਾ ਨੇ ਨਹੀਂ ਕੀਤੀ ਤੱਥਾਂ ਦੀ ਪੁਸ਼ਟੀ। ਹੁਣ ਖਬਰਾਂ ਵਿਸਥਾਰ ਦੇ ਨਾਲ। ਪ੍ਰੀਮੀਅਰ ਡਗ ਫੋਰਡ ਦੀ ਸਰਕਾਰ ਨੇ ਨਵੇਂ ਸੰਘੀ ਕਾਨੂੰਨ ਤੋਂ ਪਹਿਲਾਂ ਜ਼ਮਾਨਤ ਅਤੇ ਸੁਧਾਰ ਦੀਆਂ ਮੰਗਾਂ ਰੱਖੀਆਂ ਨੇ। ਉਹਨਾਂ ਨੇ ਆਖਿਆ ਕਿ ਸਜ਼ਾ ਦੇ ਵਿੱਚ ਵੀ ਸੁਧਾਰ ਹੋਣਾ ਚਾਹੀਦਾ। ਪ੍ਰਸਤਾਵਾਂ ਦੇ ਵਿੱਚ ਲਾਜ਼ਮੀ ਘੱਟੋ-ਘੱਟ ਸਜ਼ਾਵਾਂ ਦੀ ਵਾਪਸੀ ਕੀਤੀ ਗਈ ਹੈ। ਤਿੰਨ ਸਟ੍ਰਾਈਕਸ ਵਾਲੀ ਜ਼ਮਾਨਤ ਨਿਯਮ ਵੀ ਸ਼ਾਮਿਲ ਕੀਤੇ ਗਏ ਨੇ। ਉਹਨਾਂ ਦਾ ਕਹਿਣਾ ਹੈ ਕਿ ਬਾਰ-ਬਾਰ ਜਿਹੜੇ ਲੋਕ ਗੁਨਾਹ ਕਰਦੇ ਨੇ, ਜੁਰਮ ਕਰਦੇ ਨੇ, ਅਪਰਾਧ ਕਰਦੇ ਨੇ, ਉਹਨਾਂ ਵਾਸਤੇ ਜ਼ਮਾਨਤਾਂ ਨਹੀਂ ਹੋਣੀਆਂ ਚਾਹੀਦੀਆਂ ਤੇ ਉਹਨਾਂ ਦੀ ਸਜ਼ਾ ਵੀ ਮੁਸ਼ਕਲ ਹੋਣੀ ਚਾਹੀਦੀ ਹੈ। ਓਨਟਾਰੀਓ ਸਰਕਾਰ ਨੇ ਜ਼ਮਾਨਤ ਸੁਧਾਰ ਅਤੇ ਸਜ਼ਾ ਦੇ ਨਿਯਮਾਂ ਨੂੰ ਸਖਤ ਕਰਨ ਲਈ ਸੰਘੀ ਸਰਕਾਰ ਦੇ ਆਉਣ ਵਾਲੇ ਕਾਨੂੰਨ ਤੋਂ ਕਈ ਉਪਾਵਾਂ ਦੀ ਰੂਪਰੇਖਾ ਤਿਆਰ ਕੀਤੀ ਹੈ, ਜੋ ਉਹ ਵੇਖਣਾ ਚਾਹੁੰਦੇ ਨੇ। ਸੂਬੇ ਦੇ ਸੋਲਿਸਿਟਰ ਜਨਰਲ ਅਤੇ ਅਟਾਰਨੀ ਜਨਰਲ ਵੱਲੋਂ ਭੇਜੇ ਗਏ ਇੱਕ ਸਾਂਝੇ ਪੱਤਰ 'ਚ ਸੰਘੀ ਸਰਕਾਰ ਨੂੰ ਜਨਤਕ ਸੁਰੱਖਿਆ ਵਧਾਉਣ ਲਈ ਪ੍ਰਸਤਾਵਾਂ ਦੀ ਇੱਕ ਲਿਸਟ ਦੀ ਸਿਫਾਰਿਸ਼ ਕੀਤੀ ਗਈ ਹੈ। ਇਸ ਸੂਚੀ 'ਚ ਗੰਭੀਰ ਅਪਰਾਧਾਂ ਦੇ ਲਈ ਲਾਜ਼ਮੀ ਘੱਟੋ-ਘੱਟ ਸਜ਼ਾ ਨੂੰ ਬਹਾਲ ਕਰਨਾ ਤੇ ਕਤਲ, ਅੱਤਵਾਦ, ਮਨੁੱਖੀ ਤਸਕਰੀ, ਨਜ਼ਦੀਕੀ ਸਾਥੀ ਹਿੰਸਾ, ਨਸ਼ੀਲੇ ਪਦਾਰਥਾਂ ਦੀ ਤਸਕਰੀ, ਅਪਰਾਧਕ ਕਬਜ਼ੇ ਜਾਂ ਸੀਮਿਤ ਜਾਂ ਵਰਜਿਤ ਹਥਿਆਰਾਂ ਦੀ ਵਰਤੋਂ ਅਤੇ ਹਿੰਸਕ ਕਾਰਜੈਕਿੰਗ ਤੇ ਘਰਾਂ ਤੇ ਹਮਲੇ ਦੇ ਦੋਸ਼ਾਂ ਵਾਲੇ ਅਪਰਾਧੀਆਂ ਲਈ ਜ਼ਮਾਨਤ ਦੀ ਅਵੇਲੇਬਿਲਟੀ ਨੂੰ ਹਟਾਉਣਾ ਸ਼ਾਮਲ ਹੈ। ਪੱਤਰ 'ਚ ਲਿਖਿਆ ਹੈ ਕਿ ਇਹ ਬਹੁਤ ਜ਼ਰੂਰੀ ਹੈ ਕਿ ਸੰਘੀ ਕਾਨੂੰਨ ਕੈਨੇਡੀਅਨਸ ਦੀ ਉਮੀਦ ਅਨੁਸਾਰ ਮਿਆਰਾਂ ਨੂੰ ਪੂਰਾ ਕਰੇ। ਅਪਰਾਧਾਂ ਤੇ ਸਖਤੀ ਨਾਲ ਕਾਰਵਾਈ ਕਰਨਾ ਤੇ ਹਿੰਸਕ ਵਾਰ-ਵਾਰ ਅਪਰਾਧੀਆਂ ਨੂੰ ਉਹਨਾਂ ਦੇ ਹੱਕ ਦੇ ਵਿੱਚ ਸਲਾਖਾਂ ਪਿੱਛੇ ਰੱਖਣਾ ਜ਼ਰੂਰੀ ਹੈ। ਪੱਤਰ ਪ੍ਰੀਮੀਅਰ ਡਗ ਫੋਰਡ ਦੇ ਵੱਲੋਂ ਆਟਵਾ ਨੂੰ ਸਖਤ ਜ਼ਮਾਨਤ ਉਪਾਵਾਂ ਨੂੰ ਕਾਨੂੰਨ ਬਣਾਉਣ ਦੇ ਲਈ ਕੀਤੇ ਜਾ ਰਹੇ ਦਬਾਅ ਦਾ ਤਾਜ਼ਾ ਹਿੱਸਾ ਹੈ, ਕਿਉਂਕਿ ਜ਼ਮਾਨਤ ਤੇ ਬਾਹਰ ਆਏ ਅਪਰਾਧੀਆਂ ਦੁਆਰਾ ਕਥਿਤ ਤੌਰ ਤੇ ਕੀਤੇ ਗਏ ਕਈ ਹਾਈ ਪ੍ਰੋਫਾਈਲ ਅਪਰਾਧਾਂ ਦੇ ਮਾਮਲਿਆਂ ਦੇ ਮੱਦੇਨਜ਼ਰ ਇਸ 'ਚ ਇੱਕ ਬਾਰਾਂ ਸਾਲਾ ਲੜਕਾ ਵੀ ਸ਼ਾਮਿਲ ਹੈ, ਜਿਸ ਤੇ ਇਸ ਮਹੀਨੇ ਦੇ ਸ਼ੁਰੂ 'ਚ ਮਾਰਖਮ 'ਚ ਹੋਈ ਗੋਲੀਬਾਰੀ ਨਾਲ ਜੁੜੇ ਕਤਲ ਦੀ ਕੋਸ਼ਿਸ਼ ਦਾ ਦੋਸ਼ ਲਗਾਇਆ ਗਿਆ ਸੀ। ਫੋਰਡ ਨੇ ਇੱਕ ਸੋਸ਼ਲ ਮੀਡੀਆ ਪੋਸਟ ਦੇ ਵਿੱਚ ਆਖਿਆ ਹੈ ਕਿ ਉਹਨਾਂ ਦੀ ਸਰਕਾਰ ਨੇ ਸੰਘੀ ਸਰਕਾਰ ਨੂੰ ਇੱਕ ਪੱਤਰ ਲਿਖਿਆ ਹੈ ਤਾਂ ਜੋ ਓਨਟਾਰੀਓ ਦੀ ਸਖਤ ਜ਼ਮਾਨਤ ਸੁਧਾਰਾਂ ਦੀ ਉਮੀਦ ਨੂੰ ਦਰਸਾਇਆ ਜਾ ਸਕੇ, ਜੋ ਅਪਰਾਧੀਆਂ ਨੂੰ ਸਲਾਖਾਂ ਪਿੱਛੇ ਰੱਖੇ ਤੇ ਸਾਡੀਆਂ ਗਲੀਆਂ ਨੂੰ ਸੁਰੱਖਿਅਤ ਰੱਖੇ। ਸੋਲਿਸਿਟਰ ਜਨਰਲ ਮਾਈਕਲ ਕਰਜ਼ਨਰ ਨੇ ਵੀ ਅਨੁਮਾਨਿਤ ਕਾਨੂੰਨ ਤੇ ਟਿੱਪਣੀ ਕੀਤੀ ਹੈ। ਇੱਕ ਸੋਸ਼ਲ ਮੀਡੀਆ ਪੋਸਟ ਦੇ ਵਿੱਚ ਆਖਿਆ ਹੈ ਕਿ ਮਜ਼ਬੂਤ ਅਤੇ ਅਰਥਪੂਰਨ ਜ਼ਮਾਨਤ ਸੁਧਾਰ ਦੀ ਤੁਰੰਤ ਲੋੜ ਹੈ। ਕੈਨੇਡਾ ਦੀ ਟੁੱਟੀ ਹੋਈ ਸੰਘੀ ਜ਼ਮਾਨਤ ਪ੍ਰਣਾਲੀ ਹਿੰਸਕ ਦੁਹਰਾਉਣ ਵਾਲੇ ਅਪਰਾਧੀਆਂ ਨੂੰ ਸੜਕਾਂ ਤੇ ਵਾਪਸ ਆਉਣ ਦੀ ਆਗਿਆ ਦੇ ਰਹੀ ਹੈ। ਓਨਟਾਰੀਓ ਦੇ ਵੱਲੋਂ ਨਿਆਂ ਮੰਤਰੀ ਸੀਨ ਫਰੇਜ਼ਰ ਅਤੇ ਜਨਤਕ ਸੁਰੱਖਿਆ ਮੰਤਰੀ ਗੈਰੀ ਅਨੰਦ ਸੰਗਾਰੀ ਨੂੰ ਲਿਖੀ ਚਿੱਠੀ ਫੋਰਡ ਦੇ ਵੱਲੋਂ ਮੁਕੱਦਮੇ ਦੀ ਉਡੀਕ ਦੌਰਾਨ ਜ਼ਮਾਨਤ ਦਿੱਤੇ ਜਾਣ ਵਾਲੇ ਲੋਕਾਂ ਦੀ ਗਿਣਤੀ ਘਟਾਉਣ ਲਈ ਕਈ ਲੰਮੇ ਸਮੇਂ ਤੋਂ ਚੱਲੀਆਂ ਆ ਰਹੀਆਂ ਮੰਗਾਂ ਨੂੰ ਦੁਹਰਾਉਂਦੀ ਹੈ। ਫਰੇਜ਼ਰ ਨੇ ਬੀਤੇ ਹਫ਼ਤੇ ਆਖਿਆ ਸੀ ਕਿ ਜ਼ਮਾਨਤ ਅਤੇ ਸਜ਼ਾ ਸੁਧਾਰ ਬਾਰੇ ਕਾਨੂੰਨ ਅਗਲੇ ਮਹੀਨੇ ਹਾਊਸ ਆਫ ਕਾਮਨਸ 'ਚ ਪੇਸ਼ ਕੀਤਾ ਜਾਣਾ ਤੈਅ ਹੈ। ਇਹ ਪੱਤਰ ਗੰਭੀਰ ਅਪਰਾਧਾਂ ਦੇ ਲਈ ਜ਼ਮਾਨਤ ਦੀ ਸ਼ਰਤ ਵਜੋਂ ਗਿੱਟੇ ਉੱਤੇ ਬੰਨੇ ਜਾਣ ਵਾਲੇ ਟਰੈਕਰ ਦੀ ਜ਼ਰੂਰਤ ਅਤੇ ਵਾਰ-ਵਾਰ ਅਪਰਾਧੀਆਂ ਦੇ ਲਈ ਜ਼ਮਾਨਤ ਤੋਂ ਇਨਕਾਰ ਕਰਨ ਵਾਲੇ ਤਿੰਨ ਸਟ੍ਰਾਈਕਸ ਦੇ ਨਿਯਮਾਂ ਦੀ ਸਿਫਾਰਿਸ਼ ਕਰਦਾ ਹੈ, ਜਿਸ ਦੀ ਮੰਗ ਸੰਘੀ ਕੰਜ਼ਰਵੇਟਿਵਸ ਵੀ ਕਈ ਗੰਭੀਰ ਅਪਰਾਧਾਂ ਦੇ ਦੋਸ਼ੀ ਲੋਕਾਂ ਦੇ ਲਈ ਕਰਦੇ ਆ ਰਹੇ ਨੇ। ਤੇ ਉਧਰ ਫੈਡਰਲ ਹੋਟਲ ਫੰਡਿੰਗ ਪ੍ਰੋਗਰਾਮ ਖਤਮ ਹੋਣ ਤੋਂ ਬਾਅਦ ਆਟਵਾ ਦੇ ਵਿੱਚ ਸ਼ਰਨ ਮੰਗਣ ਵਾਲਿਆਂ ਨੂੰ ਮੁਸ਼ਕਲ ਆਪਸ਼ਨਸ ਦਾ ਸਾਹਮਣਾ ਕਰਨਾ ਪੈ ਰਿਹਾ ਹੈ। I R C C ਪਰਿਵਾਰਾਂ ਨੂੰ ਸੂਬਾ ਛੱਡਣ ਦੇ ਲਈ ਉਤਸ਼ਾਹਿਤ ਕਰ ਰਿਹਾ ਹੈ। ਵਕੀਲਾਂ ਦਾ ਕਹਿਣਾ ਹੈ ਕਿ ਦਾਅਵੇਦਾਰਾਂ ਨੂੰ ਬੇਘਰ ਹੋਣ ਦਾ ਖਤਰਾ ਹੈ। ਇਸ ਮਹੀਨੇ ਫੈਡਰਲ ਸਰਕਾਰ ਦਾ ਸ਼ਰਨ ਮੰਗਣ ਵਾਲਿਆਂ ਨੂੰ ਰੱਖਣ ਲਈ ਹੋਟਲ ਪ੍ਰੋਗਰਾਮ ਖਤਮ ਹੋ ਰਿਹਾ ਹੈ। ਵਕੀਲ ਆਟਵਾ ਪਰਿਵਾਰ ਦੇ ਲਈ ਜਵਾਬਾਂ ਅਤੇ ਸਥਾਨਕ ਹੱਲਾਂ ਦੀ ਮੰਗ ਕਰ ਰਹੇ ਨੇ, ਖਾਸ ਕਰਕੇ ਜਦੋਂ ਸਰਕਾਰੀ ਅਧਿਕਾਰੀ ਦਾਅਵੇਦਾਰਾਂ ਨੂੰ ਦੂਜੇ ਖੇਤਰਾਂ 'ਚ ਜਾਣ ਲਈ ਉਤਸ਼ਾਹਿਤ ਕਰਦੇ ਨੇ, ਇੱਥੋਂ ਤੱਕ ਕਿ ਮੈਰੀਟਾਈਮਸ ਤੱਕ। ਇਸ ਗਰਮੀਆਂ ਦੇ ਸ਼ੁਰੂ 'ਚ Immigration, Refugees and Citizenship Canada ਨੇ ਆਖਿਆ ਕਿ ਹੋਟਲ ਸੰਚਾਲਨ ਦੇ ਲਈ ਫੰਡਿੰਗ ਤੀਹ ਸਤੰਬਰ ਨੂੰ ਖਤਮ ਹੋ ਜਾਵੇਗੀ। ਵਿਭਾਗ ਦਾ ਕਹਿਣਾ ਹੈ ਕਿ ਇਹ ਪ੍ਰੋਗਰਾਮ ਖਤਮ ਹੋਣ ਤੋਂ ਪਹਿਲਾਂ ਹੋਟਲਾਂ ਦੇ ਵਿੱਚ ਰਹਿਣ ਵਾਲਿਆਂ ਨੂੰ ਲੰਮੇ ਸਮੇਂ ਲਈ ਰਿਹਾਇਸ਼ ਲੱਭਣ 'ਚ ਮਦਦ ਕਰੇਗਾ। ਪਰ ਸਿਫਾਰਿਸ਼ ਇੱਕ ਹਫ਼ਤਾ ਬਾਕੀ ਹੋਣ ਦੇ ਨਾਲ ਰਾਜਧਾਨੀ 'ਚ ਸ਼ਰਨ ਮੰਗਣ ਵਾਲਿਆਂ ਦੀ ਮਦਦ ਕਰਨ ਵਾਲੀਆਂ ਸੰਸਥਾਵਾਂ ਦਾ ਕਹਿਣਾ ਹੈ ਕਿ ਜਿਨ੍ਹਾਂ ਪਰਿਵਾਰਾਂ ਨਾਲ ਉਹ ਕੰਮ ਕਰਦੇ ਨੇ, ਉਹਨਾਂ ਦੀ ਹਾਲਤ ਵਿਗੜ ਰਹੀ ਹੈ। ਸ਼ਰਨਾਰਥੀਆਂ ਦਾ ਸਮਰਥਨ ਕਰਨ ਵਾਲੇ ਇੱਕ ਗੈਰ ਮੁਨਾਫਾ ਗੱਠਜੋੜ ਰਿਫਿਊਜੀ ਛੇ ਸੌ ਤੇਰਾਂ ਦੀ ਕਾਰਜਕਾਰੀ ਨਿਰਦੇਸ਼ਕ ਲੁਈਸਾ ਟੇਲਰ ਨੇ ਕਿਹਾ ਕਿ ਉਹ ਡਰੇ ਹੋਏ ਨੇ। ਉਹਨਾਂ ਨੂੰ ਦੱਸਿਆ ਗਿਆ ਹੈ ਕਿ ਉਹਨਾਂ ਨੂੰ ਬਾਹਰ ਰਹਿਣਾ ਪਵੇਗਾ, ਇੱਕ ਸਮਾਂ ਸੀਮਾ ਹੈ ਤੇ ਜੇਕਰ ਉਹਨਾਂ ਨੂੰ ਰਹਿਣ ਲਈ ਕੋਈ ਜਗ੍ਹਾ ਨਹੀਂ ਮਿਲਦੀ ਤਾਂ I R C C ਦੀ ਸਮੱਸਿਆ ਨਹੀਂ ਹੈ। ਇਸ ਦੇ ਨਾਲ ਹੀ ਉਹ ਭਾਲ ਕਰ ਰਹੇ ਨੇ, ਪਰ ਨਿੱਜੀ ਬਾਜ਼ਾਰ ਨੂੰ ਬਰਦਾਸ਼ਤ ਨਹੀਂ ਕੀਤਾ ਜਾ ਸਕਦਾ। ਘਰ ਬਹੁਤ ਮਹਿੰਗੇ ਨੇ ਤੇ ਕਿਰਾਏ ਦੇ ਮਕਾਨ ਵੀ ਬਹੁਤ ਮਹਿੰਗੇ ਨੇ। I R C C ਨੇ ਸਤਾਰਾਂ ਸਤੰਬਰ ਨੂੰ ਆਖਿਆ ਸੀ ਕਿ ਇਹ ਆਟਵਾ ਦੇ ਇੱਕ ਹੋਟਲ ਦੇ ਵਿੱਚ ਇੱਕ ਸੌ ਛੱਤੀ ਸ਼ਰਨ ਦਾਅਵੇਦਾਰਾਂ ਨੂੰ ਰੱਖ ਰਿਹਾ ਸੀ। ਵਕੀਲਾਂ ਦਾ ਕਹਿਣਾ ਹੈ ਕਿ ਇਹਨਾਂ ਵਿੱਚੋਂ ਬਹੁਤ ਸਾਰੇ ਛੋਟੇ ਬੱਚਿਆਂ ਵਾਲੇ ਪਰਿਵਾਰ ਨੇ। ਫੈਡਰਲ ਸਰਕਾਰ ਸਾਲਾਂ ਤੋਂ ਕੈਨੇਡਾ ਭਰ ਦੇ ਵਿੱਚ ਸ਼ਰਨ ਮੰਗਣ ਵਾਲਿਆਂ ਲਈ ਹੋਟਲਾਂ ਨੂੰ ਫੰਡ ਦੇ ਰਹੀ ਹੈ, ਜਿਸ ਦਾ ਉਦੇਸ਼ ਪ੍ਰਵਾਸ 'ਚ ਇਤਿਹਾਸਕ ਵਾਧੇ ਨਾਲ ਨਜਿੱਠਣ ਲਈ ਇੱਕ ਸਟਾਪ ਗੈਪ ਉਪਾਅ ਹੈ। ਵਿਭਾਗ ਨੇ ਆਖਿਆ ਹੈ ਕਿ ਉਸਨੇ ਦੋ ਹਜ਼ਾਰ ਵੀਹ ਤੋਂ ਅਸਥਾਈ ਹੋਟਲ ਰਿਹਾਇਸ਼ ਤੇ ਲਗਭਗ ਇੱਕ ਪੁਆਇੰਟ ਇੱਕ ਬਿਲੀਅਨ ਡਾਲਰ ਖਰਚ ਕੀਤੇ ਨੇ। ਹਾਲਾਂਕਿ I R C C ਦਾ ਕਹਿਣਾ ਹੈ ਕਿ ਇਹ ਦਾਅਵੇਦਾਰਾਂ ਨੂੰ ਸਮਾਂ ਸੀਮਾ ਤੋਂ ਪਹਿਲਾਂ ਆਪਸ਼ਨਲ ਰਿਹਾਇਸ਼ ਲੱਭਣ 'ਚ ਸਹਾਇਤਾ ਕਰੇਗਾ, ਪਰ ਉਹਨਾਂ ਨਾਲ ਕੰਮ ਕਰਨ ਵਾਲਿਆਂ ਦਾ ਕਹਿਣਾ ਹੈ ਕਿ ਜ਼ਮੀਨੀ ਹਕੀਕਤ ਵੱਖਰੀ ਹੈ। ਆਟਵਾ ਦੀ ਕਮਿਊਨਿਟੀ ਲੀਗਲ ਸਰਵਿਸਿਜ਼ ਦੇ ਨਾਲ ਸਟੈਫਨੀ ਮੋਰਿਸ ਸ਼ਹਿਰ ਦੇ ਕਈ ਸ਼ਰਨਾਰਥੀ ਵਕੀਲਾਂ 'ਚੋਂ ਇੱਕ ਹੈ, ਜੋ ਪ੍ਰਭਾਵਿਤ ਦਾਅਵੇਦਾਰਾਂ ਦੇ ਨਾਲ ਸਿੱਧੇ ਤੌਰ ਤੇ ਕੰਮ ਕਰਦੇ ਨੇ ਤੇ ਹੱਲ ਲੱਭਣ ਲਈ ਸਹਿਯੋਗ ਕਰਦੇ ਨੇ। ਉਸ ਨੂੰ ਜਵਾਬ ਲੱਭਣ ਦੀ ਕੋਸ਼ਿਸ਼ ਕਰਨ ਲਈ I R C C ਏਜੰਟਾਂ ਨੂੰ ਬੁਲਾਇਆ ਗਿਆ ਹੈ ਤੇ ਉਸ ਨੂੰ ਦੱਸਿਆ ਗਿਆ ਹੈ ਕਿ ਦਾਅਵੇਦਾਰ ਨਿਊ ਬ੍ਰੰਜ਼ਵਿਕ ਦੇ ਵਿੱਚ ਜਾ ਸਕਦੇ ਨੇ ਜਾਂ ਕਿਰਾਏ ਦੀ ਰਿਹਾਇਸ਼ ਲੱਭ ਸਕਦੇ ਨੇ। ਮੋਰਿਸ ਮੁਤਾਬਿਕ ਸ਼ਹਿਰ ਨੇ ਉਸ ਨੂੰ ਦੱਸਿਆ ਹੈ ਕਿ ਉਹ ਸਿਰਫ ਉਦੋਂ ਹੀ ਮਦਦ ਦੀ ਪੇਸ਼ਕਸ਼ ਕਰ ਸਕਦਾ ਹੈ ਜਦੋਂ ਦਾਅਵੇਦਾਰ ਅਸਲ 'ਚ ਬੇਘਰ ਹੋ ਜਾਂਦੇ ਨੇ। ਉਹਨਾਂ ਮੁਤਾਬਿਕ I R C C ਦੀ ਜ਼ਿੰਮੇਵਾਰੀ ਹੈ ਕਿ ਉਹ ਲੋਕਾਂ ਦੇ ਲਈ ਇੱਕ ਸੁਚਾਰੂ ਤਬਦੀਲੀ ਦਾ ਪ੍ਰਬੰਧ ਕਰੇ। ਮੋਰਿਸ ਦਾ ਕਹਿਣਾ ਹੈ, ਇਹ ਸਿਰਫ ਇਹ ਨਹੀਂ ਹੋ ਸਕਦਾ ਕਿ ਤੀਹ ਸਤੰਬਰ ਨੂੰ ਖਤਮ ਹੋ ਜਾਵੇ ਅਤੇ ਕੋਈ ਠੋਸ ਹੱਲ ਪੇਸ਼ ਨਾ ਕੀਤੇ ਜਾਣ।
ਮੌਰਿਸ ਇੱਕ ਅਜਿਹੀ ਤਬਦੀਲੀ ਰਣਨੀਤੀ ਦੀ ਮੰਗ ਕਰ ਰਹੇ ਨੇ ਜੋ ਆਸਰਾ ਘਰ ਭਰ ਜਾਣ ਤੇ ਢਿੱਲ ਚੁੱਕਣ ਦੇ ਲਈ ਨਗਰਪਾਲਿਕਾਵਾਂ ਤੇ ਨਿਰਭਰ ਨਾ ਕਰੇ। ਆਟਵਾ ਸ਼ਹਿਰ ਨੇ ਦੁਹਰਾਇਆ ਹੈ ਕਿ ਪਰਿਵਾਰ ਆਸਰਾ ਘਰਾਂ 'ਚ ਸਮਰੱਥਾ ਤੋਂ ਵੱਧ ਲੋਕ ਨੇ। ਵਕੀਲਾਂ ਦਾ ਕਹਿਣਾ ਹੈ ਕਿ ਆਟਵਾ ਪਰਿਵਾਰਾਂ ਨੂੰ ਦੁਬਾਰਾ ਉਜਾੜਨਾ ਉਹਨਾਂ ਦੇ ਲਈ ਬਹੁਤ ਚੁਣੌਤੀਪੂਰਨ ਹੋ ਸਕਦਾ ਹੈ, ਕਿਉਂਕਿ ਕੁਝ ਨੂੰ ਨੌਕਰੀਆਂ ਮਿਲ ਗਈਆਂ ਨੇ ਤੇ ਉਹਨਾਂ ਦੇ ਬੱਚੇ ਪਹਿਲਾਂ ਹੀ ਸਥਾਨਕ ਸਕੂਲਾਂ 'ਚ ਦਾਖਲ ਨੇ। ਮੌਰਿਸ ਓਟਾਵਾ ਵਾਸੀਆਂ ਨੂੰ ਯਾਦ ਦਿਵਾਉਣਾ ਚਾਹੁੰਦੇ ਨੇ ਕਿ ਇਹ ਇਤਿਹਾਸਕ ਤੌਰ ਤੇ ਇੱਕ ਸਵਾਗਤਯੋਗ ਭਾਈਚਾਰਾ ਰਿਹਾ ਹੈ ਤੇ ਉਮੀਦ ਵੀ ਕਰਦੇ ਨੇ ਕਿ ਅੱਗੇ ਵੀ ਇਸੇ ਤਰ੍ਹਾਂ ਹੀ ਰਹੇਗਾ। ਦੂਜੇ ਪਾਸੇ ਕੈਨੇਡੀਅਨ ਪੁਲਿਸ ਨੇ ਸਿੱਖ ਕਾਰਕੁਨ ਨੂੰ ਹਥਿਆਰਾਂ ਦੇ ਦੋਸ਼ ਦੇ ਵਿੱਚ ਗ੍ਰਿਫਤਾਰ ਕੀਤਾ ਹੈ ਤੇ ਉਧਰ ਇੰਦਰਜੀਤ ਸਿੰਘ ਗੋਸਲ ਦਾ ਕਹਿਣਾ ਹੈ ਕਿ ਉਹਨਾਂ ਨੂੰ ਪੁਲਿਸ ਦੇ ਵੱਲੋਂ ਚੇਤਾਵਨੀਆਂ ਦਿੱਤੀਆਂ ਗਈਆਂ ਸਨ ਕਿ ਉਹਨਾਂ ਦੀ ਜਾਨ ਨੂੰ ਖਤਰਾ ਹੈ, ਜਿਸ ਕਰਕੇ ਉਹਨਾਂ ਨੇ ਹਥਿਆਰ ਰੱਖੇ ਸਨ। ਕੈਨੇਡੀਅਨ ਪੁਲਿਸ ਨੇ ਓਂਟਾਰੀਓ 'ਚ ਇੱਕ ਸਿੱਖ ਕਾਰਕੁਨ ਨੂੰ ਹਥਿਆਰਾਂ ਦੇ ਦੋਸ਼ਾਂ ਦੇ ਵਿੱਚ ਗ੍ਰਿਫਤਾਰ ਕੀਤਾ ਹੈ। ਇੱਕ ਵਕਾਲਤ ਗਰੁੱਪ ਨੇ ਸੋਮਵਾਰ ਨੂੰ ਆਖਿਆ ਹੈ ਕਿ ਉਸਦੇ ਨਜ਼ਦੀਕੀ ਸਾਥੀ ਦੀ ਹੱਤਿਆ ਦੇ ਦੋ ਸਾਲ ਬਾਅਦ ਅਤੇ ਇਸ ਅਪਰਾਧ ਨੇ ਭਾਰਤ ਦੇ ਨਾਲ ਕੈਨੇਡਾ ਦੇ ਕੂਟਨੀਤਿਕ ਸੰਬੰਧਾਂ ਨੂੰ ਤਣਾਅਪੂਰਨ ਬਣਾ ਦਿੱਤਾ ਸੀ। ਇੰਦਰਜੀਤ ਸਿੰਘ ਗੋਸਲ ਸਿੱਖਸ ਫਾਰ ਜਸਟਿਸ ਦੇ ਮੈਂਬਰ ਦੱਸੇ ਜਾਂਦੇ ਨੇ, ਜੋ ਭਾਰਤ ਤੋਂ ਵੱਖ ਹੋ ਕੇ ਸਿੱਖ ਮਾਤ ਭੂਮੀ ਦੀ ਵਕਾਲਤ ਕਰ ਰਹੇ ਨੇ। ਭਾਰਤ ਦੇ ਪੰਜਾਬ ਤੋਂ ਬਾਹਰ ਕੈਨੇਡਾ 'ਚ ਸਿੱਖਾਂ ਦੀ ਸਭ ਤੋਂ ਵੱਧ ਆਬਾਦੀ ਹੈ। ਗੋਸਲ ਨੇ ਸੋਮਵਾਰ ਨੂੰ ਕਿਸੇ ਕਾਲ ਜਾਂ ਟੈਕਸਟ ਦਾ ਜਵਾਬ ਨਹੀਂ ਦਿੱਤਾ ਅਤੇ ਉਹਨਾਂ ਨੇ ਪਹਿਲਾਂ ਰਾਇਟਰਸ ਨੂੰ ਦੱਸਿਆ ਸੀ ਕਿ ਉਹਨਾਂ ਨੂੰ ਕੈਨੇਡੀਅਨ ਪੁਲਿਸ ਤੋਂ ਕਈ ਚੇਤਾਵਨੀਆਂ ਮਿਲੀਆਂ ਸਨ ਕਿ ਉਹਨਾਂ ਦੀ ਜਾਨ ਨੂੰ ਖਤਰਾ ਹੈ। ਪੁਲਿਸ ਨੇ ਸੋਮਵਾਰ ਨੂੰ ਸਵਾਲਾਂ ਦੇ ਤੁਰੰਤ ਜਵਾਬ ਨਹੀਂ ਦਿੱਤੇ। ਪਹਿਲਾਂ ਕੈਨੇਡੀਅਨ ਪੁਲਿਸ ਨੇ ਰਾਇਟਰਸ ਨੂੰ ਦੱਸਿਆ ਹੈ ਕਿ ਉਹਨਾਂ ਨੇ ਕੈਨੇਡਾ 'ਚ ਸਿੱਖ ਕਾਰਕੁਨਾਂ ਨੂੰ ਅਜਿਹੀਆਂ ਕਈ ਚੇਤਾਵਨੀਆਂ ਜਾਰੀ ਕੀਤੀਆਂ ਨੇ। ਇਹ ਚੇਤਾਵਨੀਆਂ ਜੂਨ ਦੋ ਹਜ਼ਾਰ ਤੇਈ 'ਚ ਬ੍ਰਿਟਿਸ਼ ਕੋਲੰਬੀਆ 'ਚ ਇੱਕ ਸਿੱਖ ਗੁਰਦੁਆਰੇ ਦੇ ਬਾਹਰ ਗੋਲੀ ਮਾਰ ਕੇ ਕਤਲ ਕੀਤੇ ਗਏ ਸਿੱਖ ਕਾਰਕੁਨ ਹਰਦੀਪ ਸਿੰਘ ਨਿੱਜਰ ਦੇ ਕਤਲ ਤੋਂ ਬਾਅਦ ਆਈਆਂ ਨੇ। ਉਹ ਗੋਸਲ ਦਾ ਕਰੀਬੀ ਸਾਥੀ ਦੱਸਿਆ ਜਾਂਦਾ ਹੈ। ਇਸ ਕਤਲ ਦੇ ਨਤੀਜੇ ਵਜੋਂ ਕੈਨੇਡਾ ਤੇ ਭਾਰਤ ਵਿਚਾਲੇ ਸੰਬੰਧ ਤਣਾਅਪੂਰਨ ਹੋ ਗਏ, ਜਦੋਂ ਸਾਬਕਾ ਕੈਨੇਡੀਅਨ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਸਤੰਬਰ ਦੋ ਹਜ਼ਾਰ ਤੇਈ 'ਚ ਕਿਹਾ ਸੀ ਕਿ ਕੈਨੇਡਾ ਨਿੱਜਰ ਦੇ ਕਤਲ ਦੇ ਨਾਲ ਭਾਰਤੀ ਸਰਕਾਰੀ ਏਜੰਟਾਂ ਨੂੰ ਜੋੜਨ ਵਾਲੇ ਭਰੋਸੇਯੋਗ ਦੋਸ਼ਾਂ ਦੀ ਪੈਰਵੀ ਕਰ ਰਿਹਾ ਹੈ। ਭਾਰਤ ਨੇ ਦਾਅਵਿਆਂ ਨੂੰ ਖਾਰਜ ਕਰ ਦਿੱਤਾ ਤੇ ਕੈਨੇਡਾ ਤੇ ਸਿੱਖ ਵੱਖਵਾਦੀਆਂ ਨੂੰ ਸੁਰੱਖਿਅਤ ਪਨਾਹਗਾਹ ਪ੍ਰਦਾਨ ਕਰਨ ਦਾ ਦੋਸ਼ ਲਗਾਇਆ। ਟਰੂਡੋ ਦੇ ਉੱਤਰਾਧਿਕਾਰੀ ਮਾਰਕ ਕਾਰਨੀ ਨੇ ਭਾਰਤ ਦੇ ਨਾਲ ਨਿੱਘੇ ਸੰਬੰਧਾਂ ਦੀ ਮੰਗ ਕੀਤੀ ਹੈ। ਤੇ ਭਾਰਤ ਮੁਤਾਬਿਕ ਕੈਨੇਡਾ ਦੇ ਨਾਲ ਵਪਾਰ ਵਾਰਤਾ ਬਹਾਲ ਹੋ ਗਈ ਹੈ, ਪਰ ਕੈਨੇਡਾ ਦਾ ਕਹਿਣਾ ਹੈ ਕਿ ਹਜੇ ਅਜਿਹਾ ਕੁਝ ਨਹੀਂ ਹੋਇਆ। ਭਾਰਤ ਦੇ ਵਿਦੇਸ਼ ਮੰਤਰਾਲੇ ਨੇ ਬੀਤੇ ਹਫ਼ਤੇ ਦੁਵੱਲੀ ਗੱਲਬਾਤ ਨੂੰ ਮੁੜ ਬਹਾਲ ਕਰਨ ਦੇ ਲਈ ਸਮਝੌਤੇ ਹੋਣ ਦਾ ਐਲਾਨ ਕੀਤਾ ਸੀ, ਪਰ ਅਧਿਕਾਰੀ ਤੌਰ ਤੇ ਕੈਨੇਡਾ ਨੇ ਹਜੇ ਪੁਸ਼ਟੀ ਕਰਨੀ ਹੈ। ਗਲੋਬਲ ਅਫੇਅਰਸ ਕੈਨੇਡਾ ਨੇ ਭਾਰਤ ਤੋਂ ਆਈਆਂ ਰਿਪੋਰਟਾਂ ਤੇ ਸਪਸ਼ਟੀਕਰਨ ਦਿੱਤਾ ਹੈ, ਜਿਨ੍ਹਾਂ 'ਚ ਸੁਝਾਅ ਦਿੱਤਾ ਗਿਆ ਸੀ ਕਿ ਦੋਵੇਂ ਦੇਸ਼ ਦੁਵੱਲੇ ਵਪਾਰਕ ਗੱਲਬਾਤ ਮੁੜ ਸ਼ੁਰੂ ਕਰਨ ਦੇ ਲਈ ਤਿਆਰ ਨੇ। ਕੈਨੇਡੀਅਨ ਧਰਤੀ ਤੇ ਇੱਕ ਕੈਨੇਡੀਅਨ ਸਿੱਖ ਕਾਰਕੁਨ ਦੀ ਹੱਤਿਆ ਮਗਰੋਂ ਦੋਵਾਂ ਮੁਲਕਾਂ ਦੇ ਕੂਟਨੀਤਿਕ ਰਿਸ਼ਤੇ ਵਿਗੜਨ ਤੋਂ ਦੋ ਸਾਲ ਬਾਅਦ ਇਸ ਵਪਾਰ ਵਾਰਤਾ ਦੇ ਮੁੜ ਸ਼ੁਰੂ ਹੋਣ ਦੀਆਂ ਖਬਰਾਂ ਆ ਰਹੀਆਂ ਨੇ। ਭਾਰਤ ਦੇ ਵਿਦੇਸ਼ ਮੰਤਰਾਲੇ ਵੱਲੋਂ ਜਾਰੀ ਇੱਕ ਬਿਆਨ 'ਚ ਦੱਸਿਆ ਗਿਆ ਹੈ ਕਿ ਕੈਨੇਡਾ ਦੇ ਗਲੋਬਲ ਅਫੇਅਰਸ ਵਿਭਾਗ ਦੇ ਡਿਪਟੀ ਮੰਤਰੀ ਡੇਵਿਡ ਮੋਰਿਸਨ ਨੇ ਆਪਣੇ ਭਾਰਤੀ ਹਮਰੁਤਬਾ ਦੇ ਨਾਲ ਬੀਤੇ ਹਫ਼ਤੇ ਮੁਲਾਕਾਤ ਕੀਤੀ ਤੇ ਵੱਖਰੇ ਤੌਰ ਤੇ ਭਾਰਤੀ ਵਿਦੇਸ਼ ਸਕੱਤਰ ਵਿਕਰਮ ਮਿਸਰੀ ਨੂੰ ਵੀ ਮਿਲੇ। ਭਾਰਤੀ ਬਿਆਨ ਮੁਤਾਬਿਕ ਦੋਵਾਂ ਦੇਸ਼ਾਂ ਵਿਚਾਲੇ ਵੱਖ-ਵੱਖ ਖੇਤਰਾਂ ਜਿਵੇਂ ਕਿ ਵਪਾਰ, ਰੱਖਿਆ, ਊਰਜਾ, ਅਹਿਮ ਖਣਿਜਾਂ, ਸ਼ਾਂਤੀ ਤੇ ਕਾਨੂੰਨੀ ਸਹਿਯੋਗ, ਖੇਤੀਬਾੜੀ ਵਰਗੇ ਮੁੱਦਿਆਂ ਤੇ ਮੁੜ ਸੰਵਾਦ ਸ਼ੁਰੂ ਕਰਨ ਤੇ ਸਹਿਮਤੀ ਬਣੀ। ਭਾਰਤੀ ਸਰਕਾਰ ਦੇ ਬਿਆਨ 'ਚ ਕਿਹਾ ਗਿਆ ਹੈ ਕਿ ਦੋਹਾਂ ਦੇਸ਼ਾਂ ਨੇ ਆਪਣੇ ਆਪਣੇ ਮਿਸ਼ਨਾਂ ਤੇ ਕੰਸੂਲੇਟਾਂ ਦੇ ਵਿੱਚ ਜ਼ਰੂਰੀ ਸਟਾਫ ਵਧਾਉਣ ਲਈ ਵੀ ਕਦਮ ਚੁੱਕੇ, ਤਾਂ ਜੋ ਵਪਾਰਕ ਮੌਕਿਆਂ ਨੂੰ ਹੋਰ ਮਜ਼ਬੂਤ ਕੀਤਾ ਜਾ ਸਕੇ ਤੇ ਅਜਿਹੇ ਕਦਮ ਭਵਿੱਖ ਦੇ ਵਿੱਚ ਵੀ ਚੁੱਕੇ ਜਾਣਗੇ। ਭਾਰਤ ਦੇ ਮੀਡੀਆ ਨੇ ਇਸ ਗੱਲ ਨੂੰ ਇੰਜ ਪੇਸ਼ ਕੀਤਾ ਹੈ ਕਿ ਵਪਾਰਕ ਗੱਲਬਾਤਾਂ ਮੁੜ ਸ਼ੁਰੂ ਹੋਣ ਵਾਲੀਆਂ ਨੇ, ਪਰ ਕੈਨੇਡਾ ਨੇ ਇਸ ਤੇ ਕੁਝ ਹੋਰ ਰੁਖ ਅਪਣਾਇਆ ਹੈ। ਸੀਬੀਸੀ ਨੂੰ ਦਿੱਤੇ ਇੱਕ ਬਿਆਨ 'ਚ ਗਲੋਬਲ ਅਫੇਅਰਜ਼ ਕੈਨੇਡਾ ਨੇ ਆਖਿਆ ਹੈ ਕਿ ਹਾਲਾਂਕਿ ਵਪਾਰ ਦੀ ਗੱਲ ਹੋਈ ਸੀ, ਪਰ ਮੌਜੂਦਾ ਸਰਕਾਰ ਨੇ ਭਾਰਤ ਨਾਲ ਕਿਸੇ ਵੀ ਕਿਸਮ ਦੇ ਮੁਕਤ ਵਪਾਰ ਸਮਝੌਤੇ ਬਾਰੇ ਮੁੜ ਵਾਰਤਾ ਸ਼ੁਰੂ ਕਰਨ ਦੀ ਗੱਲ ਨਹੀਂ ਕੀਤੀ। ਬਿਆਨ 'ਚ ਇਹ ਵੀ ਕਿਹਾ ਗਿਆ ਹੈ ਕਿ ਕੈਨੇਡਾ ਭਾਰਤ ਦੇ ਨਾਲ ਮੌਜੂਦਾ ਵਪਾਰਕ ਸੰਬੰਧਾਂ ਨੂੰ ਮਜ਼ਬੂਤ ਕਰਨ ਲਈ ਵਚਨਬੱਧ ਹੈ। ਕੈਨੇਡੀਅਨ ਵਿਭਾਗ ਦੇ ਬਿਆਨ ਦੇ ਵਿੱਚ ਭਾਰਤ ਦੇ ਵਿਦੇਸ਼ ਮੰਤਰਾਲੇ ਦੇ ਅਨੁਸਾਰ ਡਿਪਟੀ ਮੰਤਰੀ ਮੌਰਿਸਨ ਦੀ ਅਗਵਾਈ 'ਚ ਹੋਈ ਮੁਲਾਕਾਤ ਦੀ ਪੁਸ਼ਟੀ ਜਾਂ ਵਿਸਤਾਰ ਨਹੀਂ ਕੀਤਾ ਗਿਆ। ਇਸ ਦੀ ਥਾਂ ਕੈਨੇਡਾ ਨੇ ਪ੍ਰਧਾਨ ਮੰਤਰੀ ਦੀ ਰਾਸ਼ਟਰੀ ਸੁਰੱਖਿਆ ਸਲਾਹਕਾਰ ਨੈਟੈਲੀ ਡਰੋਇਨ ਦੇ ਬਿਆਨ ਵੱਲ ਧਿਆਨ ਦਿਵਾਇਆ, ਜਿਸ 'ਚ ਉਹਨਾਂ ਨੇ ਦੱਸਿਆ ਸੀ ਕਿ ਉਹ ਵੀ ਆਪਣੇ ਭਾਰਤੀ ਹਮਰੁਤਬਾ ਦੇ ਨਾਲ ਬੀਤੇ ਵੀਰਵਾਰ ਨੂੰ ਮਿਲਣ ਗਈ ਸੀ। ਡਰੋਇਨ ਮੁਤਾਬਿਕ ਦੋਵਾਂ ਨੇ ਆਪਣੀਆਂ ਸੁਰੱਖਿਆ ਚਿੰਤਾਵਾਂ ਸੰਬੰਧੀ ਗੱਲਬਾਤ ਕੀਤੀ ਅਤੇ ਸਹਿਮਤੀ ਹੋਈ ਹੈ ਕਿ ਦੋਵੇਂ ਪਾਸੇ ਇੱਕ ਦੂਜੇ ਦੇ ਅੰਦਰੂਨੀ ਮਾਮਲਿਆਂ 'ਚ ਦਖਲਅੰਦਾਜ਼ੀ ਤੋਂ ਪਰਹੇਜ਼ ਕੀਤਾ ਜਾਵੇਗਾ। ਉਹਨਾਂ ਆਖਿਆ ਕਿ ਜਾਣਕਾਰੀ ਦੇ ਆਦਾਨ ਪ੍ਰਦਾਨ ਤੇ ਜ਼ਿੰਮੇਵਾਰ ਵਿਵਹਾਰ ਨੂੰ ਲੈ ਕੇ ਸਹਿਮਤੀ ਬਣੀ ਹੈ। ਇਹ ਸਾਰੀ ਗਤੀਵਿਧੀ ਉਸ ਦੌਰਾਨ ਹੋਈ ਜਦੋਂ ਦੋ ਸਾਲ ਪਹਿਲਾਂ ਕੈਨੇਡਾ ਤੇ ਭਾਰਤ ਵਿਚਾਲੇ ਰਿਸ਼ਤਿਆਂ 'ਚ ਤਣਾਅ ਆ ਗਿਆ ਸੀ। ਸਤੰਬਰ ਦੋ ਹਜ਼ਾਰ ਤੇਈ 'ਚ ਉਸ ਸਮੇਂ ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਕੈਨੇਡੀਅਨ ਪਾਰਲੀਮੈਂਟ 'ਚ ਖੜ੍ਹੇ ਹੋ ਕੇ ਆਖਿਆ ਸੀ ਕਿ ਉਹਨਾਂ ਨੇ ਕੋਲ ਇਹ ਭਰੋਸੇਯੋਗ ਇੰਟੈਲੀਜੈਂਸ ਹੈ ਕਿ ਭਾਰਤ ਦੀ ਸਰਕਾਰ ਦਾ ਹਰਦੀਪ ਸਿੰਘ ਨਿੱਜਰ ਕਤਲकांਡ ਮਾਮਲੇ ਦੇ ਨਾਲ ਸੰਭਾਵਿਤ ਲਿੰਕ ਹੈ। ਟਰੂਡੋ ਨੇ ਇਸ ਨੂੰ ਕੈਨੇਡਾ ਦੀ ਪ੍ਰਭੂਸੱਤਾ ਤੇ ਨਾਗਰਿਕਾਂ ਦੀ ਸੁਰੱਖਿਆ ਉੱਤੇ ਸਿੱਧਾ ਹਮਲਾ ਦੱਸਿਆ ਸੀ। ਭਾਰਤ ਨੇ ਇਹਨਾਂ ਦਾਅਵਿਆਂ ਨੂੰ ਝੁਠਲਾਇਆ ਸੀ ਅਤੇ ਕੈਨੇਡਾ ਦੀ ਜਾਂਚ ਵਿੱਚ ਸਹਿਯੋਗ ਦੇਣ ਤੋਂ ਇਨਕਾਰ ਕਰ ਦਿੱਤਾ ਸੀ। ਇਸ ਤੋਂ ਬਾਅਦ ਦੋਹਾਂ ਦੇਸ਼ਾਂ ਨੇ ਆਪੋ ਆਪਣੇ ਹਾਈ ਕਮਿਸ਼ਨਰ ਵਾਪਸ ਬੁਲਾ ਲਏ ਤੇ ਕੌਂਸਲਰ ਤੇ ਵਪਾਰਕ ਸੇਵਾਵਾਂ ਘਟਾ ਦਿੱਤੀਆਂ। ਹਾਲਾਂਕਿ ਹਾਲੀਆ ਮਹੀਨਿਆਂ 'ਚ ਰਿਸ਼ਤਿਆਂ 'ਚ ਨਰਮੀ ਦੇ ਸੰਕੇਤ ਮਿਲੇ ਨੇ। ਜੂਨ 'ਚ ਜੀ ਸੱਤ ਸੰਮੇਲਨ ਦੌਰਾਨ ਨਵੇਂ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਭਾਰਤੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਨਾਲ ਮੁਲਾਕਾਤ ਕੀਤੀ ਅਤੇ ਦੋਹਾਂ ਨੇ ਆਪਣੇ ਡਿਪਲੋਮੈਟਾਂ ਨੂੰ ਮੁੜ ਨਿਯੁਕਤ ਕਰਨ ਅਤੇ ਕੌਂਸਲਰ ਸੇਵਾਵਾਂ ਨਾਰਮਲ ਕਰਨ ਤੇ ਸਹਿਮਤੀ ਦਿੱਤੀ। ਪੀਐਮ ਕਾਰਨੀ ਨੇ ਆਖਿਆ ਸੀ ਕਿ ਇਹ ਸਿਰਫ ਪਹਿਲਾ ਕਦਮ ਹੈ ਤੇ ਹਜੇ ਵੀ ਕਾਫੀ ਕੰਮ ਬਾਕੀ ਹੈ, ਖਾਸ ਕਰਕੇ ਪ੍ਰਭੂਸੱਤਾ ਦੀ ਇੱਜ਼ਤ ਦੇ ਸੰਦਰਭ ਦੇ ਵਿੱਚ। ਉਧਰ ਦੋਹਾਂ ਦੇਸ਼ਾਂ ਨੇ ਅਗਸਤ ਦੇ ਅੰਤ ਦੇ ਵਿੱਚ ਆਪਣੇ ਨਵੇਂ ਹਾਈ ਕਮਿਸ਼ਨਰ ਨਿਯੁਕਤ ਕੀਤੇ। ਕੈਨੇਡਾ ਨੇ ਕ੍ਰਿਸਟੋਫਰ ਕੂਟਰ ਨੂੰ ਭਾਰਤ ਭੇਜਿਆ, ਜਦਕਿ ਭਾਰਤ ਨੇ ਦਿਨੇਸ਼ ਪਟਨਾਇਕ ਨੂੰ ਕੈਨੇਡਾ ਲਈ ਨਵਾਂ ਹਾਈ ਕਮਿਸ਼ਨਰ ਨਿਯੁਕਤ ਕੀਤਾ। ਫਿਲਹਾਲ ਦੋਵੇਂ ਪਾਸੇ ਵੱਖ-ਵੱਖ ਬਿਆਨਾਂ ਦੇ ਰਾਹੀਂ ਆਪਣੀ ਆਪਣੀ ਗੱਲ ਪੇਸ਼ ਕੀਤੀ ਜਾ ਰਹੀ ਹੈ। ਭਾਵੇਂ ਵਪਾਰ ਦੀ ਗੱਲ ਹੋ ਰਹੀ ਹੈ, ਪਰ ਹਜੇ ਤੱਕ ਵਪਾਰਕ ਗੱਲਬਾਤਾਂ ਮੁੜ ਸ਼ੁਰੂ ਹੋਣ ਦੀ ਪੁਸ਼ਟੀ ਨਹੀਂ ਕੀਤੀ ਗਈ। ਉਧਰ ਅਮਰੀਕਾ ਦੇ ਵੱਲੋਂ ਵੀਜ਼ਾ ਦੇ ਵਿੱਚ ਤਬਦੀਲੀਆਂ ਕੀਤੀਆਂ ਗਈਆਂ ਨੇ। ਐਚ ਵਨ ਬੀ ਵੀਜ਼ਾ ਵਾਸਤੇ ਇੱਕ ਲੱਖ ਡਾਲਰ ਦੀ ਫੀਸ ਰੱਖੀ ਗਈ ਹੈ ਤੇ ਇਸ ਅਮਰੀਕੀ ਵੀਜ਼ੇ ਦੀ ਨਵੀਂ ਤੇ ਭਾਰੀ ਕੀਮਤ ਕੈਨੇਡੀਅਨ ਟੈਕਨੋਲੋਜੀ ਦੇ ਲਈ ਵਰਦਾਨ ਹੋ ਸਕਦੀ ਹੈ। ਵਕੀਲਾਂ ਦਾ ਕਹਿਣਾ ਹੈ ਕਿ ਜਦੋਂ ਵੀ ਅਮਰੀਕਾ ਗਲੋਬਲ ਪ੍ਰਤਿਭਾ ਦੇ ਲਈ ਦਰਵਾਜ਼ਾ ਬੰਦ ਕਰਦਾ ਹੈ ਤਾਂ ਫਿਰ ਕੈਨੇਡਾ ਨੂੰ ਫਾਇਦਾ ਹੁੰਦਾ ਹੈ। ਜਿਹੜੇ ਲੋਕ ਅਮਰੀਕਾ ਜਾਣਾ ਚਾਹੁੰਦੇ ਸਨ, ਜਦੋਂ ਅਮਰੀਕਾ ਨਿਯਮ ਸਖਤ ਕਰ ਲੈਂਦਾ ਹੈ ਤਾਂ ਉਹੀ ਲੋਕ ਕੈਨੇਡਾ ਦਾ ਰੁਖ ਜ਼ਰੂਰ ਕਰਦੇ ਨੇ।
ਟਰੰਪ ਪ੍ਰਸ਼ਾਸਨ ਕੁਝ ਹੁਨਰਮੰਦ ਕਾਮਿਆਂ ਨੂੰ ਵਿਸ਼ੇਸ਼ ਵੀਜ਼ੇ ਤੇ ਅਮਰੀਕਾ 'ਚ ਦਾਖਲ ਹੋਣ ਤੋਂ ਰੋਕਣ ਲਈ ਕਦਮ ਚੁੱਕ ਰਿਹਾ ਹੈ। ਕੈਨੇਡੀਅਨ ਤਕਨੀਕੀ ਖੇਤਰ ਇਸ ਤੇ ਜ਼ੋਰ ਦੇ ਰਿਹਾ ਹੈ। ਉਮੀਦ ਹੈ ਕਿ ਨਵੀਂ ਪਾਬੰਦੀ ਪ੍ਰਤਿਭਾ ਨੂੰ ਉੱਤਰ ਦੇ ਵੱਲ ਭੇਜੇਗੀ। ਐਚ ਵਨ ਬੀ ਵੀਜ਼ਾ ਦੇ ਚੈਂਪੀਅਨ ਟੈਸਲਾ ਦੇ ਸੰਸਥਾਪਕ ਐਲਨ ਮਸਕ ਨੇ ਅਮਰੀਕੀ ਕੰਪਨੀਆਂ ਦੁਆਰਾ ਭਰਤੀ ਕੀਤੇ ਗਏ ਅੰਤਰਰਾਸ਼ਟਰੀ ਤਕਨੀਕੀ ਪ੍ਰਤਿਭਾ ਦੇ ਲਈ ਇੱਕ ਆਮ ਇਮੀਗ੍ਰੇਸ਼ਨ ਮਾਰਗ ਹੈ। ਪਰ ਵਾਈਟ ਹਾਊਸ ਵੀਜ਼ਾ ਦੇ ਲਈ ਨਵੀਆਂ ਅਰਜ਼ੀਆਂ ਤੇ ਇੱਕ ਲੱਖ ਡਾਲਰ ਅਮਰੀਕੀ ਫੀਸ ਲਗਾਈ ਜਾ ਰਹੀ ਹੈ, ਜਿਸ ਨਾਲ ਕੰਪਨੀਆਂ ਨੂੰ ਆਪਣੇ ਭਰਤੀਆਂ ਦੇ ਲਈ ਭਾਰੀ ਭੁਗਤਾਨ ਕਰਨ ਜਾਂ ਅਮਰੀਕਾ 'ਚ ਕਾਮੇ ਲੱਭਣ ਲਈ ਮਜਬੂਰ ਕੀਤਾ ਜਾ ਰਿਹਾ ਹੈ। ਸਟੋਵੇ ਵੋਨਾਟੋ ਦੇ ਵਿੱਚ ਇੱਕ ਇਮੀਗ੍ਰੇਸ਼ਨ ਵਕੀਲ ਅਤੇ ਵੌਨ ਟਰੈਪ ਲਾਅ ਪੀ ਐਲ ਐਲ ਸੀ ਦੇ ਸੰਸਥਾਪਕ ਭਾਈਵਾਲ ਬੈਕੀ ਫੂ ਵਾਨ ਟਰੈਪ ਕਹਿੰਦੇ ਨੇ ਕਿ ਐਚ ਵਨ ਬੀ ਵੀਜ਼ਾ ਹਾਸਲ ਕਰਨਾ ਪਹਿਲਾਂ ਹੀ ਮੁਸ਼ਕਲ ਸੀ, ਕਿਉਂਕਿ ਹਜ਼ਾਰਾਂ ਵਿਦੇਸ਼ੀ ਵਿਦਿਆਰਥੀ ਹਰ ਸਾਲ ਅਮਰੀਕੀ ਯੂਨੀਵਰਸਿਟੀਆਂ ਤੋਂ ਗ੍ਰੈਜੂਏਟ ਹੋਣ ਤੋਂ ਬਾਅਦ ਸਿੱਖਦੇ ਨੇ। ਉਹਨਾਂ ਆਖਿਆ ਕਿ ਉਹ ਅਮਰੀਕਾ 'ਚ ਰਹਿਣਾ ਚਾਹੁੰਦੇ ਨੇ, ਪਰ ਲਾਟਰੀ ਸਿਸਟਮ ਤੇ ਵੀਜ਼ਾ ਸੀਮਾਵਾਂ ਨੇ ਉਹਨਾਂ ਨੂੰ ਬਾਹਰ ਕੱਢਣ ਲਈ ਮਜਬੂਰ ਕਰ ਦਿੱਤਾ ਹੈ। ਕੈਨੇਡਾ ਨੇ ਇਸ ਪ੍ਰਤਿਭਾ ਨੂੰ ਹਾਸਲ ਕਰਕੇ ਇੱਕ ਪੂਰਾ ਉਦਯੋਗ ਬਣਾਇਆ ਹੈ ਤੇ ਇੱਕ ਲੱਖ ਡਾਲਰ ਦੀ ਫੀਸ ਨਾਲ ਇਹ ਰੁਝਾਨ ਬਹੁਤ ਮਜ਼ਬੂਤ ਹੋਣ ਵਾਲਾ ਹੈ। ਲਗਭਗ ਇੱਕ ਤੋਹਫਾ ਹੈ, ਕਿਉਂਕਿ ਹਰ ਵਾਰ ਜਦੋਂ ਅਮਰੀਕਾ ਵਿਸ਼ਵ ਵਿਆਪੀ ਪ੍ਰਤਿਭਾ ਦੇ ਲਈ ਦਰਵਾਜ਼ਾ ਬੰਦ ਕਰਦਾ ਹੈ ਤਾਂ ਕੈਨੇਡਾ ਨੂੰ ਫਾਇਦਾ ਹੁੰਦਾ ਹੈ। ਇਮੀਗ੍ਰੇਸ਼ਨ ਵਕੀਲਾਂ, ਪ੍ਰਤਿਭਾ ਭਰਤੀ ਕਰਨ ਵਾਲਿਆਂ ਅਤੇ ਕੰਪਨੀ ਦੇ ਕਾਰਜਕਾਰੀਆਂ ਦੇ ਅਨੁਸਾਰ ਕੈਨੇਡਾ ਨੂੰ ਨਵੇਂ ਐਚ ਵਨ ਬੀ ਵੀਜ਼ਾ ਨੂੰ ਸੀਮਤ ਕਰਨ ਦੇ ਅਮਰੀਕਾ ਦੇ ਕਦਮ ਤੋਂ ਲਗਭਗ ਯਕੀਨੀ ਤੌਰ ਤੇ ਫਾਇਦਾ ਹੋਵੇਗਾ। ਪਰ ਕੁਝ ਲੋਕ ਦਲੀਲ ਦੇ ਰਹੇ ਨੇ ਕਿ ਦੇਸ਼ ਆਪਣੇ ਦੱਖਣੀ ਗੁਆਂਢੀ ਤੇ ਵੀ ਉੱਚ ਤਕਨੀਕੀ ਪ੍ਰਤਿਭਾ ਲਈ ਫੀਡਰ ਵਜੋਂ ਭਰੋਸਾ ਨਹੀਂ ਕਰ ਸਕਦਾ। ਟੋਰਾਂਟੋ 'ਚ ਬਾਰਡਰਜ਼ ਲਾਅ ਫਰਮ ਦੇ ਇਮੀਗ੍ਰੇਸ਼ਨ ਵਕੀਲ ਅਤੇ ਸੰਸਥਾਪਕ ਸਾਥੀ ਐਂਡਰੀਅਸ ਪੈਲਨੂਰ ਦਾ ਕਹਿਣਾ ਹੈ ਕਿ ਇਸ ਨਾਲ ਕੈਨੇਡਾ ਨੂੰ ਸਾਰੇ ਪੱਧਰ ਤੇ ਇੱਕ ਸ਼ੁੱਧ ਲਾਭ ਹੋਵੇਗਾ। ਇਹ ਵੀਜ਼ਾ ਸਿਰਫ ਤਕਨੀਕੀ ਖੇਤਰ ਦੇ ਲਈ ਹੀ ਨਹੀਂ ਹੈ, ਪਰ ਪਿਊ ਰਿਸਰਚ ਦੇ ਅਨੁਸਾਰ ਦੋ ਹਜ਼ਾਰ ਬਾਰਾਂ ਤੋਂ ਮਨਜ਼ੂਰ ਕੀਤੇ ਗਏ ਸੱਠ ਫੀਸਦੀ ਐਚ ਵਨ ਬੀ ਵੀਜ਼ਾ ਧਾਰਕਾਂ ਨੇ ਕੰਪਿਊਟਰ ਦੇ ਨਾਲ ਸੰਬੰਧਿਤ ਨੌਕਰੀਆਂ ਕੀਤੀਆਂ ਨੇ ਤੇ ਐਪਲ, ਐਮਾਜ਼ਨ ਤੇ ਗੂਗਲ ਵਰਗੇ ਦਿੱਗਜਾਂ ਦੁਆਰਾ ਵੀਜ਼ਾ ਦੀ ਭਾਰੀ ਵਰਤੋਂ ਕੀਤੀ ਜਾਂਦੀ ਹੈ। ਪਰ ਐਚ ਵਨ ਬੀ ਦੇ ਨਾਲ ਵੀ ਅਮਰੀਕਾ ਦੇ ਸਥਾਈ ਨਿਵਾਸ ਜਾਂ ਗ੍ਰੀਨ ਕਾਰਡ ਦਾ ਰਸਤਾ ਪਹਿਲਾਂ ਹੀ ਲੰਮਾ ਤੇ ਮੁਸ਼ਕਲ ਹੈ, ਕਈ ਵਾਰ ਇੱਕ ਦਹਾਕੇ ਤੱਕ ਦਾ ਸਮਾਂ ਲੱਗ ਜਾਂਦਾ ਹੈ। ਉਹਨਾਂ ਕਿਹਾ ਹੈ ਕਿ ਉਹਨਾਂ ਨੂੰ ਲੱਗਦਾ ਹੈ ਅਸੀਂ ਵਿਦੇਸ਼ਾਂ ਦੇ ਵਿੱਚ ਬਹੁਤ ਸਾਰੇ ਲੋਕਾਂ ਨੂੰ ਵੇਖਾਂਗੇ ਜੋ ਐਚ ਵਨ ਬੀ ਵੀਜ਼ਾ ਤੇ ਅਮਰੀਕਾ 'ਚ ਦਾਖਲ ਹੋਣ ਦੀ ਯੋਜਨਾ ਬਣਾ ਰਹੇ ਸਨ ਤੇ ਹੁਣ ਕੈਨੇਡਾ ਵੱਲ ਮੁੜਨਗੇ ਤੇ ਇਹ ਦੇਖਣ ਦੀ ਕੋਸ਼ਿਸ਼ ਕਰਨਗੇ ਕਿ ਕੀ ਉਹਨਾਂ ਨੂੰ ਕੈਨੇਡਾ 'ਚ ਨੌਕਰੀ ਮਿਲ ਸਕਦੀ ਹੈ। ਛੋਟੇ ਤੇ ਦਰਮਿਆਨੇ ਆਕਾਰ ਦੇ ਕਾਰੋਬਾਰ ਇੱਕ ਲੱਖ ਡਾਲਰ ਦੀ ਫੀਸ ਨਹੀਂ ਦੇ ਸਕਦੇ, ਉਹ ਕੈਨੇਡਾ 'ਚ ਦਫ਼ਤਰ ਖੋਲ੍ਹ ਸਕਦੇ ਨੇ। ਉਹਨਾਂ ਕਾਮਿਆਂ ਨੂੰ ਉੱਤਰੀ ਅਮਰੀਕਾ ਸਮਾਂ ਖੇਤਰਾਂ ਦੇ ਵਿੱਚ ਰੱਖਦਿਆਂ ਹੋਇਆਂ ਬਰਾਬਰ ਕੈਨੇਡੀਅਨ ਵੀਜ਼ਾ ਲਈ ਘੱਟ ਖਰਚੇ ਤੇ ਕਾਗਜ਼ੀ ਕਾਰਵਾਈ ਦਾ ਸਾਹਮਣਾ ਕਰਨਾ ਪਵੇਗਾ। ਕੁਝ ਕਾਰਜਕਾਰੀ ਨਵੀਂ ਅਮਰੀਕੀ ਨੀਤੀ ਨੂੰ ਕੈਨੇਡਾ ਦੇ ਤਕਨੀਕੀ ਉਦਯੋਗ ਦੇ ਲਈ ਇੱਕ ਉਮੀਦ ਵਜੋਂ ਵੇਖ ਰਹੇ ਨੇ। ਤੇ ਉਧਰ ਏਅਰ ਕੈਨੇਡਾ ਨੇ ਇੱਕ ਬੁਰੀ ਖਬਰ ਸੁਣਾਈ ਹੈ। ਏਅਰ ਕੈਨੇਡਾ ਅਗਲੇ ਸਾਲ ਦੇ ਸ਼ੁਰੂ ਦੇ ਵਿੱਚ ਨਾਰਥ ਬੇ ਦੇ ਲਈ ਉਡਾਨਾਂ ਬੰਦ ਕਰਨ ਜਾ ਰਿਹਾ ਹੈ। ਏਅਰ ਕੈਨੇਡਾ ਸਡਬਰੀ ਅਤੇ ਟੋਰਾਂਟੋ ਵਿਚਾਲੇ ਤੀਜੀ ਰੋਜ਼ਾਨਾ ਉਡਾਨ ਵੀ ਸ਼ੁਰੂ ਕਰੇਗਾ।
ਨਾਰਥ ਬੇ ਦੇ ਹਵਾਈ ਅੱਡੇ ਦਾ ਕਹਿਣਾ ਹੈ ਕਿ ਉਹ ਇਸ ਖਬਰ ਤੋਂ ਦੁਖੀ ਹੋ ਗਏ ਨੇ ਕਿ ਏਅਰ ਕੈਨੇਡਾ ਜਨਵਰੀ 'ਚ ਸ਼ਹਿਰ ਦੇ ਲਈ ਉਡਾਨਾਂ ਬੰਦ ਕਰ ਦੇਵੇਗਾ। ਏਅਰਲਾਈਨ ਨੇ ਬੀਤੇ ਹਫ਼ਤੇ ਐਲਾਨ ਕੀਤਾ ਹੈ ਕਿ ਇਸ ਨੂੰ ਮੁਸ਼ਕਲ ਫੈਸਲਾ ਆਖਿਆ ਜਾ ਰਿਹਾ ਹੈ। ਨਾਰਥ ਬੇ ਅਤੇ ਟੋਰਾਂਟੋ ਵਿਚਾਲੇ ਉਡਾਨਾਂ ਤੀਹ ਜਨਵਰੀ ਦੋ ਹਜ਼ਾਰ ਛੱਬੀ ਨੂੰ ਬੰਦ ਹੋ ਜਾਣਗੀਆਂ ਤੇ ਏਅਰ ਕੈਨੇਡਾ ਦਾ ਕਹਿਣਾ ਹੈ ਕਿ ਅਗਲੇ ਦਿਨ ਉਹ ਸਡਬਰੀ ਅਤੇ ਟੋਰਾਂਟੋ ਵਿਚਾਲੇ ਤੀਜੀ ਰੋਜ਼ਾਨਾ ਉਡਾਨ ਜੋੜਨਗੇ, ਜਦਕਿ ਉਸ ਰੂਟ ਤੇ ਸੀਟਾਂ ਦੀ ਸਮਰੱਥਾ ਪੰਜਾਹ ਫੀਸਦੀ ਵਧੇਗੀ। ਬੀਅਰਸਕਿਨ ਏਅਰਲਾਈਨਜ਼ ਜਲਦੀ ਹੀ ਨਾਰਥ ਬੇ ਤੋਂ ਉਡਾਨ ਭਰਨ ਵਾਲੀ ਇਕਲੌਤੀ ਵਪਾਰਕ ਏਅਰਲਾਈਨ ਹੋਵੇਗੀ। ਦੋ ਹਜ਼ਾਰ ਸਤਾਰਾਂ 'ਚ ਪੋਰਟਰ ਏਅਰਲਾਈਨਜ਼ ਚਲੀ ਗਈ ਤੇ ਉਸ ਤੋਂ ਬਾਅਦ ਏਅਰ ਕੈਨੇਡਾ ਜਾ ਰਹੀ ਹੈ। ਨਾਰਥ ਬੇ ਏਅਰਪੋਰਟ ਮੈਨੇਜਰ ਬ੍ਰਾਇਨ ਐਵਰੀ ਦੇ ਇੱਕ ਬਿਆਨ 'ਚ ਆਖਿਆ ਗਿਆ ਕਿ ਅਸੀਂ ਏਅਰਲਾਈਨ ਦੇ ਫੈਸਲੇ ਤੋਂ ਦੁਖੀ ਹਾਂ, ਖਾਸ ਕਰਕੇ ਭਾਈਚਾਰੇ, ਹਵਾਈ ਅੱਡੇ ਤੇ ਏਅਰ ਕੈਨੇਡਾ ਵਿਚਾਲੇ ਬਹੁਤ ਲੰਮੇ ਸਮੇਂ ਤੋਂ ਚੱਲ ਰਹੇ ਸੰਬੰਧਾਂ ਨੂੰ ਵੇਖਦਿਆਂ ਹੋਇਆਂ। ਬਦਕਿਸਮਤੀ ਦੀ ਗੱਲ ਹੈ ਕਿ ਏਅਰ ਕੈਨੇਡਾ ਹੁਣ ਉਹਨਾਂ ਖੇਤਰਾਂ ਨੂੰ ਅਰਥਪੂਰਨ ਹਵਾਈ ਸੇਵਾ ਪ੍ਰਦਾਨ ਕਰਨ ਦੀ ਸਮਰੱਥਾ ਨਹੀਂ ਰੱਖਦਾ ਜਿੱਥੇ ਉਹ ਪਹਿਲਾਂ ਕੈਨੇਡਾ ਭਰ 'ਚ ਸੇਵਾ ਕਰਦੇ ਸਨ। ਆਪਣੇ ਨੈਟਵਰਕ 'ਚ ਘੱਟ ਫ੍ਰੀਕੁਐਂਸੀ ਵਾਲੇ ਵਾਧੇ ਵੱਡੇ ਜਹਾਜ਼ਾਂ ਦਾ ਸੰਚਾਲਨ ਕਰਦੇ ਨੇ। ਐਵਰੀ ਦੇ ਇਸ ਬਿਆਨ 'ਚ ਆਖਿਆ ਗਿਆ ਹੈ ਕਿ ਉੱਤਰੀ ਖਾੜੀ 'ਚ ਹਵਾਈ ਸੇਵਾ ਅਤੇ ਐਰੋਸਪੇਸ ਉਦਯੋਗ ਦੇ ਭਵਿੱਖ ਬਾਰੇ ਆਸ਼ਾਵਾਦੀ ਰਹਿੰਦੇ ਨੇ, ਪਰ ਖੇਤਰੀ ਹਵਾਈ ਸੇਵਾ ਪ੍ਰਦਾਨ ਕਰਨ ਦੇ ਲਈ ਇੱਕ ਰਾਸ਼ਟਰੀ ਰਣਨੀਤੀ ਦੀ ਲੋੜ ਹੈ। ਤੇ ਖਬਰ ਐਲਗੋਮਾ ਯੂਨੀਵਰਸਿਟੀ ਤੋਂ। ਐਲਗੋਮਾ ਯੂਨੀਵਰਸਿਟੀ ਘਾਟੇ ਨੂੰ ਸੰਭਾਲਣ ਦੇ ਲਈ ਛਾਂਟੀਆਂ ਕਰਨ ਵੱਲ ਤੁਰ ਪਈ ਹੈ, ਯਾਨੀ ਕਿ ਅੰਤਰਰਾਸ਼ਟਰੀ ਵਿਦਿਆਰਥੀਆਂ ਦੇ ਦਾਖਲੇ ਦੇ ਵਿੱਚ ਤੇਜ਼ੀ ਦੇ ਨਾਲ ਗਿਰਾਵਟ ਵੇਖੀ ਗਈ ਹੈ, ਜਿਸ ਕਰਕੇ ਅਲਗੋਮਾ ਯੂਨੀਵਰਸਿਟੀ ਹੁਣ ਆਪਣੇ ਸਟਾਫ ਦੀ ਛਾਂਟੀ ਕਰ ਰਹੀ ਹੈ। ਯੂਨੀਵਰਸਿਟੀ ਦੇ ਬਿਆਨ ਮੁਤਾਬਕ ਆਉਣ ਵਾਲੇ ਮਹੀਨਿਆਂ ਦੇ ਵਿੱਚ ਪੰਜਾਹ ਤੋਂ ਪਚੱਤਰ ਨੌਕਰੀਆਂ ਖਤਮ ਕੀਤੀਆਂ ਜਾ ਸਕਦੀਆਂ ਨੇ। ਪਿਛਲੇ ਅਪ੍ਰੈਲ ਦੇ ਬਜਟ 'ਚ ਅੰਤਰਰਾਸ਼ਟਰੀ ਵਿਦਿਆਰਥੀਆਂ ਦੇ ਦਾਖਲੇ 'ਚ ਅਨੁਮਾਨ ਤੋਂ ਵੱਧ ਗਿਰਾਵਟ ਆਉਣ ਤੋਂ ਬਾਅਦ ਅਲਗੋਮਾ ਯੂਨੀਵਰਸਿਟੀ ਪੰਜਾਹ ਤੋਂ ਪਚੱਤਰ ਲੋਕਾਂ ਦੀ ਛਾਂਟੀ ਕਰਨ ਤੇ ਵਿਚਾਰ ਕਰ ਰਹੀ ਹੈ। ਯੂਨੀਵਰਸਿਟੀ ਦੀ ਅੰਤਰਿਮ ਪ੍ਰਧਾਨ ਅਤੇ ਵਾਈਸ ਚਾਂਸਲਰ ਸ਼ੀਲਾ ਐਂਬਲਟਨ ਨੇ ਇੱਕ ਬਿਆਨ 'ਚ ਆਖਿਆ ਹੈ ਕਿ ਇਸ ਦੀ ਵਿੱਤੀ ਸਥਿਤੀ ਦੇ ਅਪਡੇਟ ਬਾਰੇ ਜਾਣਕਾਰੀ ਮਿਲੀ ਹੈ। ਕਈ ਪੋਸਟ ਸੈਕੰਡਰੀ ਸੰਸਥਾਵਾਂ ਵਾਂਗ ਅਲਗੋਮਾ ਯੂਨੀਵਰਸਿਟੀ ਨੇ ਆਪਣੇ ਅੰਤਰਰਾਸ਼ਟਰੀ ਵਿਦਿਆਰਥੀਆਂ ਦੇ ਦਾਖਲੇ 'ਚ ਲਗਭਗ ਸੱਠ ਫੀਸਦੀ ਦੀ ਤੇਜ਼ੀ ਨਾਲ ਗਿਰਾਵਟ ਵੇਖੀ ਹੈ, ਜੋ ਕਿ ਅਪ੍ਰੈਲ ਦੇ ਬਜਟ 'ਚ ਪੰਜਾਹ ਫੀਸਦੀ ਦੀ ਕਮੀ ਦੇ ਮੁਕਾਬਲੇ ਆਈ ਹੈ। ਆਖਰੀ ਪਤਝੜ ਦੇ ਵਿੱਚ ਦਾਖਲੇ ਸਾਰੇ ਕੈਂਪਸਾਂ ਤੇ ਸਾਈਟਾਂ 'ਚ ਲਗਭਗ ਚੁਤਾਲੀ ਸੌ ਬਿਆਸੀ ਵਿਦਿਆਰਥੀਆਂ ਦੇ ਹੋਣ ਦੀ ਉਮੀਦ ਹੈ। ਪਿਛਲੀ ਪਤਝੜ ਦੇ ਕੁੱਲ ਨੌਂ ਹਜ਼ਾਰ ਤੋਂ ਵੱਧ ਦਾ ਲਗਭਗ ਅੱਧਾ ਹੈ। ਐਂਬਲਟਨ ਮੁਤਾਬਿਕ ਛਾਂਟੀ ਦਾ ਫੈਸਲਾ ਹਲਕੇ ਦੇ ਵਿੱਚ ਨਹੀਂ ਲਿਆ ਗਿਆ ਸੀ, ਪਰ ਆਖਿਆ ਗਿਆ ਹੈ ਕਿ ਇਹ ਅਟਲ ਨੇ ਤੇ ਪੰਜ ਪੁਆਇੰਟ ਪੰਜ ਮਿਲੀਅਨ ਡਾਲਰ ਤੋਂ ਸੱਤ ਮਿਲੀਅਨ ਡਾਲਰ ਦੇ ਸੰਚਾਲਨ ਘਾਟੇ ਨੂੰ ਸੰਭਾਲਣ ਦੇ ਲਈ ਇੱਕ ਸੱਚਾ ਆਖਰੀ ਉਪਾਅ ਹੈ। ਨਾਮਾਂਕਨ ਅਤੇ ਸੰਚਾਲਨ ਵਾਤਾਵਰਣ ਦੇ ਵਿੱਚ ਹੋਰ ਚੁਣੌਤੀਆਂ ਤੇ ਤਬਦੀਲੀਆਂ ਦੇ ਮੱਦੇਨਜ਼ਰ ਅੰਕੜੇ ਬਦਲ ਸਕਦੇ ਨੇ। ਪੰਜ ਪ੍ਰੋਗਰਾਮਾਂ ਦੇ ਭਵਿੱਖ ਦਾ ਕੋਈ ਜ਼ਿਕਰ ਨਹੀਂ ਹੈ, ਜਿੱਥੇ ਦਾਖਲਾ ਇੱਕ ਸਾਲ ਦੇ ਲਈ ਮੁਅੱਤਲ ਕਰ ਦਿੱਤਾ ਗਿਆ ਸੀ। ਬੀਤੀ ਬਸੰਤ ਦੇ ਵਿੱਚ ਉਸ ਫੈਸਲੇ 'ਚ ਜਿਓਗ੍ਰਾਫੀ, ਹਿਸਟਰੀ, ਮਿਊਜ਼ਿਕ, ਸਮਾਜ ਸ਼ਾਸਤਰ ਅਤੇ ਵਿਜ਼ੂਅਲ ਆਰਟਸ ਸ਼ਾਮਿਲ ਨੇ। ਸੰਗੀਤ ਵਿਭਾਗ ਦੇ ਮੁਖੀ ਨੇ ਆਖਿਆ ਹੈ ਕਿ ਇਹ ਦੱਸਣਾ ਬਹੁਤ ਜਲਦੀ ਹੋਵੇਗੀ ਕਿ ਨੌਕਰੀਆਂ ਦਾ ਨੁਕਸਾਨ ਕਿਹਨੂੰ-ਕਿਹਨੂੰ ਹੋਵੇਗਾ। ਹਾਲਾਂਕਿ ਇਹ ਉਮੀਦ ਕਰਨਾ ਵਾਜਬ ਹੈ ਕਿ ਕਟੌਤੀਆਂ ਆਉਣਗੀਆਂ, ਪਰ ਪ੍ਰਭਾਵ ਦੇ ਸਹੀ ਖੇਤਰਾਂ ਯਾਨੀ ਕਿ ਸਟਾਫ, ਫੈਕਲਟੀ, ਪ੍ਰਸ਼ਾਸਨ ਜਾਂ ਖਾਸ ਵਿਭਾਗਾਂ ਤੇ ਹੋਣ, ਇਸ ਬਾਰੇ ਕੋਈ ਵੀ ਖੁਲਾਸਾ ਨਹੀਂ ਕੀਤਾ ਗਿਆ। ਐਂਬਲਟਨ ਇੰਟਰਵਿਊ ਦੇ ਲਈ ਉਪਲਬਧ ਨਹੀਂ ਸੀ। ਯੂਨੀਵਰਸਿਟੀ ਦਾ ਕਹਿਣਾ ਹੈ ਕਿ ਇਨ੍ਹਾਂ ਮੁਸ਼ਕਲ ਸਮਿਆਂ ਦੌਰਾਨ ਸਹਾਇਤਾ ਦੀ ਲੋੜ ਵਾਲੇ ਕਰਮਚਾਰੀਆਂ ਨੂੰ ਹੋਮਵੁੱਡ ਹੈਲਥ ਰਾਹੀਂ ਅਲਗੋਮਾ ਯੂਨੀਵਰਸਿਟੀ ਦੇ ਕਰਮਚਾਰੀ ਤੇ ਪਰਿਵਾਰਕ ਸਹਾਇਤਾ ਪ੍ਰੋਗਰਾਮ ਨਾਲ ਜੁੜਨ ਲਈ ਉਤਸ਼ਾਹਿਤ ਕੀਤਾ ਜਾਵੇਗਾ। ਜਿਨ੍ਹਾਂ ਕਰਮਚਾਰੀਆਂ ਨੂੰ ਨੌਕਰੀ ਤੋਂ ਕੱਢਿਆ ਜਾਂਦਾ ਹੈ, ਉਹਨਾਂ ਨੂੰ ਵਧਾਇਆ ਗਿਆ ਕਵਰੇਜ ਦਿੱਤਾ ਜਾਵੇਗਾ ਤਾਂ ਜੋ ਉਹ ਨੌਕਰੀ ਤੋਂ ਬਾਅਦ ਤਿੰਨ ਮਹੀਨਿਆਂ ਦੇ ਲਈ E F A P programme ਦੇ ਨਾਲ-ਨਾਲ ਕਰੀਅਰ ਟ੍ਰਾਂਜੀਸ਼ਨ ਸੇਵਾਵਾਂ ਤੱਕ ਪਹੁੰਚ ਕਰ ਸਕਣ। ਫਿਲਹਾਲ ਦੇ ਬੁਲੇਟਿਨ 'ਚ ਇੰਨਾ ਹੀ। ਕੱਲ ਫਿਰ ਹਾਜ਼ਰ ਹੋਵਾਂਗੇ ਨਵੀਆਂ ਖਬਰਾਂ ਲੈ ਕੇ। ਮੈਨੂੰ ਦਿਓ ਇਜਾਜ਼ਤ, ਧੰਨਵਾਦ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।